ਪ੍ਰੋਗਰਾਮ ਹੈ ਦਾ ਆਗਾਜ਼ ਕੀਤਾ ਜਾ ਰਿਹਾ ਹੈ। ਸੋ ਜਿਹੜੀ ਜੋਤੀ ਹੈ, ਉਹ ਜਨਾਬ ਖੇੜਾ ਸਾਹਿਬ ਤੇ ਜਿੰਨੇ ਵੀ ਮੁਅੱਜ਼ਜ਼ ਸ਼ਖਸੀਅਤਾਂ ਨੇ, ਸਾਰੀਆਂ ਹੀ। ਜਿਹੜੇ ਚੰਦ ਅਲਫਾਜ਼ ਹੈ ਆਪਣੇ, ਉਹ
ਗੁਰੂ ਜੀ, ਪ੍ਰਿੰਸੀਪਲ ਨਰਿੰਦਰ ਸਿੰਘ ਜੀ ਡੋਗਰਾ, ਅਧਿਆਪਕ ਸਾਥੀਓ ਤੇ out on the dais or off the dais।
ਪ੍ਰਯਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਡੋਗਰੀ ਸਿੱਖਿਆ DAV Bhawaninagar ਤੋਂ ਤੇ ਮੈਂ 12 ਸਾਲ ਤੇ ਜਿਹੜੀ ਆਪਣੀ ਸਟੱਡੀ ਕੀਤੀ ਹੈ ਤੇ ਮੈਂ ਅੱਜ ਆਪਣੀ ਇੱਕ ਪੋਇਮ
ਤੋਂ ਮੇਰੇ ਮਦਰ ਜਦੋਂ ਉਹ ਆਪਣੀ ਜੌਬ 'ਚ ਸੀਗੇ, ਉਹ ਇੰਨਾ ਜ਼ਿਆਦਾ
अक्षरों का ज्ञान, ऐ मेरे गुरु, मेरा जीवन शुरू तेरे संदेश से, तेरे।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਬਹੁਤ ਬਹੁਤ ਧੰਨਵਾਦ, ਮੈਡਮ ਬੜੀ ਸੇਵਾ ਨਿਭਾ ਰਹੇ ਨੇ, ਕਿਉਂਕਿ ਜ਼ਿੰਦਗੀ ਦੇ ਪਹੀਏ ਦੋਹੀ ਬਰਾਬਰ ਚਾਹੀਦੇ ਨੇ ਔਰ ਦੋਵੇਂ ਬੜੇ ਵਧੀਆ ਸਮਾਜ ਨੂੰ ਸੇਧ ਦੇ ਰਹੇ ਨੇ। ਇੱਕ ਵਾਰ ਤਾੜੀ ਜ਼ਰੂਰ ਲਾ ਦਿਓ ਜੀ ਸਰ। ਸਰਦਾਰ ਗੁਰਜਤਿੰਦਰਪਾਲ ਸਿੰਘ, ਮੁੱਖ ਅਧਿਆਪਕ, ਸ਼ਹੀਦ ਪਰਗਨ ਸਿੰਘ ਸਿਪਾਹੀ, ਸਰਦਾਰ ਸੇਵਾ ਸਿੰਘ ਜੀ, MA BEd, Shri Guru Harkrishan public school, Sri Anandpur Sahib.
ਇੱਕ ਮਿੰਟ ਜੀ।
ਦੀਵਾਨ ਸਾਹਿਬ ਸਾਡੇ ਇਲਾਕੇ ਦਾ ਮਾਣ ਹੈ ਔਰ ਸਾਨੂੰ ਮੈਡਮ ਅਨੀਤਾ ਡੋਗਰਾ ਜੀ, MA BEd। ਮੈਂ ਬੇਨਤੀ ਕਰਾਂਗਾ ਸੁਨੀਲ ਡੋਗਰਾ ਜੀ ਨੂੰ ਕਿ ਤੁਸੀਂ ਪਲੀਜ਼ ਮੈਡਮ ਦੇ ਨਾਲ ਹੋ ਕੇ, ਮੈਡਮ ਊਸ਼ਾ ਦੇਵੀ, MA BEd। Pathan ਸਾਹਿਬ, ਤੁਸੀਂ ਵੀ ਨਾਲ ਹੋ ਜਾਓ ਪਲੀਜ਼ ਮੈਮ ਦੇ। ਮੈਡਮ।
ਅੱਜ ਦਾ ਪ੍ਰੋਗਰਾਮ ਜੋ ਪਰਿਆਸ ਕਲਾ ਮੰਚ ਅਨੰਦਪੁਰ ਸਾਹਿਬ ਵੱਲੋਂ ਕਰਵਾਇਆ ਗਿਆ ਸੀ, ਬਹੁਤ ਵਧੀਆ ਪ੍ਰੋਗਰਾਮ ਸੀ, ਜਿਸ ਵਿੱਚ ਸਾਰੇ ਅਧਿਆਪਕ ਸਾਹਿਬਾਨ ਨੂੰ ਬੁਲਾਇਆ ਗਿਆ ਔਰ ਅਧਿਆਪਕ ਦਿਵਸ ਦੇ ਸਬੰਧ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ ਤੇ ਜਿਸ ਵਿੱਚ ਇਸ ਕਲਾ ਮੰਚ ਨੇ ਜਿੰਨੇ ਵੀ ਰਿਪਿਊਟਡ ਆਰਗੇਨਾਈਜੇਸ਼ਨਸ ਹੈ, ਉਹਨਾਂ ਦੇ ਮੈਂਬਰਸ ਨੂੰ ਵੀ ਬੁਲਾਇਆ ਔਰ ਸਭ ਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਟਰੀਟ ਕੀਤਾ। ਬਹੁਤ ਵਧੀਆ, ਇਹਨਾਂ ਦਾ ਮੰਚ ਦਾ ਧੰਨਵਾਦ ਕਰਦੇ ਹਾਂ ਜੀ।
ਸਰ ਜੀ, ਅੱਜ ਦਾ ਪ੍ਰੋਗਰਾਮ ਤੁਹਾਡੇ ਵੱਲੋਂ ਸਿਰਜਿਆ ਗਿਆ, ਮਿੱਥਿਆ ਗਿਆ, ਇਹਦੇ ਲਈ ਮੈਂ ਚਾਹੁੰਦੀ ਹਾਂ ਕਿ ਅਸੀਂ ਸਾਰਾ ਹੀ ਅਧਿਆਪਕ ਵਰਗ ਤੁਹਾਡਾ ਸ਼ੁਕਰਾਨਾ ਕਰਦਾ ਹੈ ਕਿ ਇੱਕ ਅਧਿਆਪਕ ਨੂੰ ਮਾਣ ਤਾਂ ਉਦੋਂ ਮਿਲਦਾ ਹੈ ਜਦੋਂ ਉਹਦਾ ਪੜ੍ਹਾਇਆ ਉਹ ਬੱਚਾ ਅੱਗੇ ਵੱਧਦਾ ਹੈ, ਪਰ ਪਰਿਆਸ ਕਲਾ ਮੰਚ ਅਨੰਦਪੁਰ ਸਾਹਿਬ ਵਿੱਚ ਆਪਣੀ ਇੱਕ ਅਲੱਗ ਪਹਿਚਾਨ ਬਣਾਉਂਦੇ ਹੋਏ ਹਰ ਸਾਲ ਬਹੁਤ ਵਧੀਆ ਕੰਮ ਕਰਦਾ ਹੈ।
ਅੱਜ ਦੇ ਪ੍ਰੋਗਰਾਮ ਬਾਰੇ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਗਜ਼ਲ ਸਿੰਗਰ ਸੁਨੀਲ ਡੋਗਰਾ ਤੇ ਮੇਰੇ ਨਾਲ ਮੇਰੇ ਸ਼ਰੀਕ ਹਯਾਤ, ਮੇਰੇ ਜੀਵਨ ਸਾਥੀ ਮੈਡਮ ਅਨੀਤਾ ਡੋਗਰਾ, ਇਹ ਲੈਕਚਰਰ ਨੇ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਨੰਗਲ। ਅੱਜ ਅਸੀਂ ਇੱਥੇ ਆਏ ਸੀ, ਪਰਿਆਸ ਕਲਾ ਮੰਚ ਵੱਲੋਂ ਇੱਕ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਉਲੀਕਿਆ ਗਿਆ ਆਪਣੇ, ਜੋ ਕਿ ਅਧਿਆਪਕ ਦਿਵਸ ਨੂੰ ਸਮਰਪਿਤ ਸੀਗਾ। ਸੋ ਇਹ ਜਿਹੜਾ ਪ੍ਰੋਗਰਾਮ ਪਰਿਆਸ ਕਲਾ ਮੰਚ ਵੱਲੋਂ ਉਸ ਦੇ ਬੈਨਰ ਹੇਠ ਕਰਵਾਇਆ। ਅੱਜ ਕਾਫੀ ਟੀਚਰਸ ਨਾਲ ਮਿਲਣ ਦਾ ਮੌਕਾ ਮਿਲਿਆ, ਉਹਨਾਂ ਦੇ ਵਿਚਾਰ ਸੁਣੇ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਤੇ ਇਹ ਜਿਹੜਾ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਹਰ ਸਾਲ ਪਰਿਆਸ ਕਲਾ ਮੰਚ ਦੇ ਬੈਨਰ ਹੇਠ ਜਿਹੜਾ ਹੈ ਟੀਚਰਸ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਸੋ ਮੈਂ ਇੱਕ ਵਾਰ ਫਿਰ ਇਸ ਪਰਿਆਸ ਕਲਾ ਮੰਚ ਦੇ ਜਿਹੜੇ ਪ੍ਰਧਾਨ ਨੇ ਨਿਰੰਜਨ ਸਿੰਘ ਜੀ ਰਾਣਾ ਔਰ ਉਹਨਾਂ ਦੇ ਸਾਰੇ ਮੈਂਬਰਾਂ ਔਰ ਖਾਸ ਤੌਰ ਤੇ ਜਿਹੜੇ ਅੱਜ ਦੇ ਪ੍ਰੋਗਰਾਮ ਦੇ ਜਿਹੜੇ ਐਂਕਰ ਨੇ, ਜਿਹਨਾਂ ਨੇ ਸਟੇਜ ਕੰਡਕਟ ਕੀਤੀ ਹੈ, ਰਾਜ ਕੇਈ ਸਾਹਿਬ, ਉਹਨਾਂ ਨੇ ਬਹੁਤ ਬਾਖੂਬੀ ਢੰਗ ਨਾਲ ਪੂਰੇ ਪ੍ਰੋਗਰਾਮ ਬੰਨ੍ਹ ਕੇ ਰੱਖਿਆ ਤੇ ਬਹੁਤ ਵਧੀਆ ਢੰਗ ਨਾਲ ਨਿਭਾਇਆ।
ਆਦਾਬ, ਸਲਾਮ, ਨਮਸਕਾਰ। ਅੱਜ ਪਰਿਆਸ ਕਲਾ ਮੰਚ Sri Anandpur Sahib ਦੇ ਪ੍ਰਧਾਨ ਪ੍ਰਿੰਸੀਪਲ ਨਿਰੰਜਨ ਸਿੰਘ ਰਾਣਾ ਜੀ ਦੀ ਅਗਵਾਈ ਵਿੱਚ ਟੀਚਰਾਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਹੈ ਜਿਹੜਾ ਉਹ ਕੀਤਾ ਗਿਆ ਹੈ, ਕਿਉਂਕਿ 5 ਸਤੰਬਰ ਨੂੰ ਜਿਹੜਾ ਟੀਚਰ ਡੇ ਹੁੰਦਾ, ਉਸ ਦਿਨ ਹੜ੍ਹ ਆਏ ਹੋਏ ਸੀ ਔਰ ਇਸ ਕਰਕੇ ਪੰਜਾਬ 'ਚ ਇੱਕ ਵੱਡੀ ਤਰਾਸਦੀ ਸੀ। ਉਹਨੂੰ ਪ੍ਰੋਗਰਾਮ ਨੂੰ ਮੁਲਤਵੀ ਕਰਕੇ ਅਸੀਂ ਜਿਹੜਾ ਅੱਜ ਪ੍ਰੋਗਰਾਮ ਕੀਤਾ ਪਰਿਆਸ ਕਲਾ ਮੰਚ ਨੇ, ਉਹ ਬਹੁਤ ਹੀ ਸ਼ਲਾਘਾਯੋਗ ਉਦਮ ਸੀ, ਕਿਉਂਕਿ ਸਾਡੇ ਇਲਾਕੇ 'ਚ ਜਿਹੜੇ ਟੀਚਰ ਚੰਗਾ ਕੰਮ ਕਰ ਰਹੇ ਨੇ, ਕਿਉਂਕਿ ਵੈਸੇ ਤਾਂ ਸਾਰੇ ਟੀਚਰ ਹੀ ਚੰਗਾ ਕੰਮ ਕਰਦੇ ਨੇ, ਪਰ ਜੋ ਕੁਝ ਟੀਚਰ ਥੋੜਾ ਅਲੱਗ ਵੀ ਕਰਦੇ ਨੇ, ਹਟ ਕੇ ਕਰਦੇ ਨੇ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਤਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਅਸੀਂ ਉਹਨੂੰ ਜਿਹੜਾ ਪੜ੍ਹਾਈ ਦੇ ਪਰਪੱਕ 'ਚ ਬਿਲਕੁਲ ਕਰ ਸਕੀਏ। ਔਰ ਟੀਚਰਾਂ ਦਾ ਸਨਮਾਨ ਇਸ ਕਰਕੇ ਕੀਤਾ ਸੀ ਕਿ ਜਿਹੜੇ ਟੀਚਰ ਵਰਗ ਹੈ ਜਿਹੜਾ, ਉਹ ਸਮਾਜ ਨੂੰ ਸੇਧ ਦੇਣੇ ਵਾਲਾ ਹੈ। ਜੇ ਮੈਂ ਕਹਿ ਸਕਦਾ ਬੜੇ ਖੁੱਲੇ ਸ਼ਬਦਾਂ 'ਚ, ਜੇ ਮਿਲਟਰੀ ਜਾਂ BSF ਸਾਡੇ ਬਾਰਡਰਾਂ ਦੀ ਰੱਖਿਆ ਕਰਦੀ ਹੈ, ਤਾਂ ਟੀਚਰ ਸਾਡੇ ਸਮਾਜ ਦਾ ਨਿਰਮਾਣ ਕਰਦੇ ਨੇ। ਦੱਸੋ।
ਅੱਜ ਪ੍ਰੋਗਰਾਮ ਸੀਗਾ ਅਧਿਆਪਕਾਂ ਸਨਮਾਨਿਤ ਕਰਨ ਦਾ, ਪਰ 5 ਸਤੰਬਰ ਹੁੰਦੀ ਹੈ। ਐਕਚੁਅਲੀ 5 ਸਤੰਬਰ ਨੂੰ ਹੜ੍ਹ ਕਰਕੇ ਪੰਜਾਬ ਵਿੱਚ ਸਥਿਤੀ ਖਰਾਬ ਸੀ, ਇਸ ਕਰਕੇ ਪੋਸਟਪੋਨ ਕੀਤਾ ਗਿਆ ਤੇ ਜਿਸ ਕਰਕੇ ਅੱਜ ਪ੍ਰੋਗਰਾਮ ਰੱਖਿਆ। ਅੱਜ ਜਿੰਨੇ ਟੀਚਰ ਆਏ ਤੇ ਔਰ ਨਾਲ ਬੰਦੇ ਆਏ ਤੇ ਸਾਰਾ ਸਨਮਾਨ ਕੀਤਾ ਗਿਆ ਔਰ ਸਨਮਾਨ ਕੀਤਾ ਗਿਆ। ਤੇ ਬਾਕੀ ਅੱਜ ਅੱਠਵਾਂ ਪ੍ਰੋਗਰਾਮ ਸੀ ਇਹ, ਅੱਠਵਾਂ। ਹਰ ਸਾਲ ਜੋ ਹਰ ਸਾਲ ਪਿਛਲੇ ਸਾਲ ਨਹੀਂ ਮਨਾਇਆ ਗਿਆ, ਇਸ ਕਰਕੇ ਜਦੋਂ ਪਿਛਲੇ ਸਾਲ ਮਨਾਉਣਾ ਸੀ, ਉਦੋਂ ਮੇਰੀ ਲੱਤ ਟੁੱਟੀ ਸੀ, ਇਸ ਕਰਕੇ ਨਹੀਂ ਮਨਾਇਆ ਗਿਆ। ਤੇ ਇਸ ਵਾਰ ਇਲਾਕੇ ਦੇ ਨਾਮਵਰ ਅਧਿਆਪਕ ਸਾਹਿਬਾਨ ਬੁਲਾਏ ਗਏ ਤੇ ਜਿਹੜੇ ਕਿ ਸਨਮਾਨਿਤ ਕਰਨ ਦੇ ਯੋਗ ਸਨ ਔਰ ਉਹਨਾਂ ਨੂੰ ਸਾਰੇ ਐਮਏ ਬੀਐਡ ਸਨ ਔਰ 16 ਅਧਿਆਪਕ ਸਨਮਾਨ ਕੀਤੇ ਗਏ। ਤੇ ਜਿਸ ਤਰ੍ਹਾਂ ਅੱਜ ਮਾਈਟੀ ਖਾਲਸਾ ਵੱਲੋਂ।